ਕਿਹੜੇ ਹਿਸਾਬ? ਇਹ ਵਾਲੇ ਹਿਸਾਬਾਂ 'ਚ ਫਰਕ ਅੱਜ ਨਹੀਂ ਤਾਂ ਕੱਲ ਨਿਕਲ ਜਾਣਗੇ। ਜਿਹੜੇ ਰਿਸ਼ਤਿਆਂ 'ਚ ਫਰਕ ਪਏ ਆ ਨਾ, ਉਹ ਨਹੀਂ ਨਿਕਲਨੇ। ਉਹ ਜਲਦੀ ਨਿਕਾਲ ਲਈਏ ਤਾਂ ਵਧੀਆ ਰਵਾਂਗੇ।
ਭਾਜੀ ਨਾ ਚੋਪੜੇ ਕੋਲ ਗਏ ਸੀ ਤੇ ਉਹਨੂੰ ਚੰਗੀ ਤਰ੍ਹਾਂ ਚੋਪੜ ਵੀ ਆਏ ਸੀ। ਮੈਨੂੰ ਇਹ ਦੱਸੋ ਤੁਸੀਂ ਵੀ ਭਾਜੀ ਤੁਹਾਡੇ ਕਰਕੇ ਕਿਹਦੇ ਕਿਹਦੇ ਨਾਲ ਲੜਦੇ ਫਿਰਨਗੇ?
ਤਿੰਨ ਦਿਨ ਹੋ ਗਏ ਮੰਮੀ ਮੈਨੂੰ ਦੇਖਦੇ, ਤੁਸੀਂ ਤਾਂ ਵਿਚੋਲੇ ਦੀਆਂ ਐਵੇਂ ਮਿੰਨਤਾਂ ਕਰ ਰਹੇ ਹੋ ਜਿਵੇਂ ਤੁਹਾਡੇ ਮੁੰਡੇ ਨੂੰ ਕੋਈ ਰਿਸ਼ਤਾ ਹੀ ਨਹੀਂ ਆਣਾ।
ਚੱਲ ਨੀ ਚੱਲ, ਬਹਿ ਜਾ ਤੂੰ ਟਿਕ ਕੇ। ਬਸ ਆਂਢ ਗੁਆਂਢ 'ਚ ਵੀ ਸ਼ਕਲ ਦਿਖਾਣੀ ਆ ਮੁੜ ਕੇ। ਲੋਕੀ ਕੀ ਕਹਿਣਗੇ ਮੈਨੂੰ ਕਿ ਤੈਨੂੰ ਦੋ ਬੱਚਿਆਂ ਵਾਲੀ ਹੀ ਮਿਲੀ ਸੀ, ਤੇ ਫਿਰ ਉੱਥੇ ਮੇਰੀ ਕੀ ਇੱਜ਼ਤ ਰਹਿ ਜੂਗੀ, ਕਦੇ ਇਹ ਸੋਚਿਆ?
ਮੰਮੀ, ਤੁਸੀਂ ਰੋਈ ਕਿਉਂ ਜਾਂਦੇ ਹੋ? ਮੈਂ ਨਾ ਆਹ ਵਾਲੇ ਕਮਰੇ ਨੂੰ ਲੋਕ ਹੀ ਲਾ ਦੇਣਾ। ਤੁਸੀਂ ਜਦੋਂ ਇੱਧਰ ਕਮਰੇ 'ਚ ਆਉਂਦੇ ਹੋ ਨਾ, ਉਦੋਂ ਹੀ ਰੋਣ ਲੱਗ ਜਾਂਦੇ ਹੋ। ਤੁਸੀਂ ਕਦੇ ਕਿਰਨ ਦੀਦੀ ਨੂੰ ਯਾਦ ਕਰਦੇ ਹੋ, ਕਦੇ ਸਵਰਨੇ ਵੀਰੇ ਨੂੰ ਯਾਦ ਕਰਦੇ ਹੋ ਤੇ ਕਦੇ ਆਪਣੀ ਪੋਤੀਆਂ ਨੂੰ। ਉਹਨਾਂ ਨੂੰ ਯਾਦ ਕਰਨ ਦਾ ਹੁਣ ਕੀ ਫਾਇਦਾ, ਜਿਨ੍ਹਾਂ ਨੇ ਵਾਪਸ ਆਉਣਾ ਹੀ ਨਹੀਂ। ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਬੰਦਾ ਨਾ ਵਾਪਸ ਆ ਜਾਊਗਾ, ਤੇ ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਆਪਾਂ ਕਿਰਨ ਨੂੰ ਜਾ ਕੇ ਮਨਾ ਲਿਆਵਾਂਗੇ, ਤੇ ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਜੇ ਆਪਾਂ ਮਨਾਵਾਂਗੇ ਕੀ ਪਤਾ ਵਾਪਸ ਹੀ ਆ ਜਾਏ। ਪਰ ਇੱਦਾਂ ਦਾ ਕੁਝ ਨਹੀਂ ਹੋਣਾ।
ਲਵਪ੍ਰੀਤ, ਤੂੰ ਤਾਂ ਜਮੇ ਹੀ ਆਸ ਤੋੜ ਕੇ ਬਹਿ ਗਈ। ਤੂੰ ਘੱਟੋ ਘੱਟ ਮੈਨੂੰ ਹੌਸਲਾ ਤਾਂ ਦੇ ਸਕਦੀ ਹੈ ਵੀ ਮੰਮੀ, ਕੀ ਪਤਾ ਤੁਹਾਡੇ ਮਨਾਏ ਤੇ ਵਾਪਸ ਆ ਹੀ ਜਾਣ।
ਚਲੋ ਮੰਮੀ, ਇੱਕ ਪਲ ਮੈਂ ਮੰਨ ਲੈਂਦੀ ਹਾਂ ਕਿ ਆਪਾਂ ਕਿਰਨ ਨੂੰ ਮਨਾਉਣ ਜਾਵਾਂਗੇ ਤੇ ਉਹ ਵਾਪਸ ਆ ਵੀ ਜਾਊਗੀ, ਪਰ ਤੁਸੀਂ ਮੈਨੂੰ ਦੱਸੋ ਕਿ ਇੱਕ ਔਰਤ ਦਾ ਉਹਦੇ ਆਦਮੀ ਬਿਨਾਂ ਸਹੁਰੇ ਘਰ 'ਚ ਵਜੂਦ ਕੀ ਹੈ? ਐਵੇਂ ਨਾ ਫਾਲਤੂ ਦੀਆਂ ਗੱਲਾਂ ਨਾ ਸੋਚੋ, ਦਿਲ ਨੂੰ ਲੱਗ ਜਾਂਦੀਆਂ ਹੁੰਦੀਆਂ ਨੇ। ਹੁਣੇ ਹੁਣੇ ਤੇ ਚੱਲਣ ਲੱਗੇ ਹੋ, ਜੇ ਤੁਰਨ ਲੱਗ ਗਏ ਹੋ ਇਹਦਾ ਮਤਲਬ ਇਹ ਨਹੀਂ ਕਿ ਲੱਤ ਪ੍ਰੋਪਰ ਠੀਕ ਹੋ ਗਈ ਆ। ਇਹਨੂੰ ਹਲੇ ਵੀ ਐਕਸਰਸਾਈਜ਼ ਦੀ ਲੋੜ ਆ ਤੇ ਰੈਸਟ ਦੀ ਵੀ।
ਲਵਪ੍ਰੀਤ, ਆ ਚੱਲੀਏ ਆਪਾਂ ਮਾੜਾ ਜਿਹਾ ਗੁਰਦੁਆਰੇ। ਮੰਮੀ ਜੀ, ਏਕਮ ਦਾ ਧਿਆਨ ਰੱਖਿਓ।
ਉਹ ਆ ਨੇੜੇ ਤਾਂ ਗੁਰੂ ਘਰ ਹੈ, ਮੈਂ ਵੀ ਚਲਦੀ ਆ ਨਾਲ, ਅਸੀਂ ਵੀ ਮੱਥਾ ਟੇਕ ਲਾਂਗੇ।
ਨਹੀਂ ਮੰਮੀ, ਅਸੀਂ ਤੇ ਆਲਮਗੀਰ ਸਾਹਿਬ ਚੱਲੇ ਆ। ਇਹਨਾਂ ਨੇ ਨਾ ਸੋਚਿਆ ਹੋਇਆ ਸੀ ਕਿ ਜਦੋਂ ਘਰੇ ਸਾਰਾ ਕੁਝ ਠੀਕ ਹੋ ਜਾਊਗਾ, ਮੈਂ ਗੁਰੂ ਘਰ ਜਾ ਕੇ ਨਾ ਮੱਥਾ ਟੇਕ ਕੇ ਆਊਂਗਾ। ਹੁਣ ਨਾਲੇ ਕਹਿੰਦੇ ਕਿ ਆਪਾਂ ਆਲਮਗੀਰ ਸਾਹਿਬ ਵੀ ਹੋ ਆਉਂਦੇ ਹਾਂ, ਨਾਲੇ ਮੱਥਾ ਟੇਕਿਆ ਜਾਊਗਾ, ਨਾਲੇ ਸਵਰਨੇ ਨੂੰ ਲੱਭ ਆਵਾਂਗੇ।
ਮੰਮੀ, ਕੀ ਗੱਲ, ਤੁਸੀਂ ਲੱਤ ਤੇ ਵਜਨ ਪਾਈ ਜਾਂਦੇ ਹੋ? ਅੱਗੇ ਠੰਡ ਆ ਰਹੀ ਆ, ਲੱਤ ਨੇ ਤੰਗ ਕਰਨਾ ਤੁਹਾਨੂੰ ਮੁੜ ਕੇ। ਜਿੰਨਾ ਧਿਆਨ ਰੱਖ ਸਕਦੇ ਹੋ ਓਨਾ ਵਧੀਆ, ਗਾਂਹ ਜਾ ਕੇ ਤੁਸੀਂ ਤੰਗ ਨਾ ਹੋਇਓ।
ਕੀ ਗੱਲ ਮੰਮੀ, ਜਮੇ ਹੀ ਸੁੰਨ ਹੋ ਗਏ ਹੋ? ਕੁਝ ਕਹਿਣਾ ਚਾਹੁੰਦੇ ਹੋ? ਬੋਲੋ।
ਜਿੱਦਾਂ ਤੁਸੀਂ ਕਹਿੰਦੇ ਪਏ ਆ ਮੈਂ ਉਦਾਂ ਹੀ ਕਰਦੀ ਪਈ ਆ। ਬਸ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਵੀ ਮੈਨੂੰ ਵੀ ਗੁਰੂ ਘਰ ਜ਼ਰੂਰ ਲੈ ਕੇ ਜਾਇਓ। ਮੈਨੂੰ ਪਤਾ ਮੇਰਾ ਪੁੱਤ ਉੱਥੇ ਹੀ ਮਿਲਣਾ।
ਆਹੋ ਮੰਮੀ, ਅਸੀਂ ਵੀ ਤਾਂ ਸਵਰਨੇ ਵੀਰੇ ਨੂੰ ਹੀ ਦੇਖਣ ਚੱਲੇ ਆ। ਨਾਲੇ ਨਾ ਤੁਹਾਨੂੰ ਡਾਕਟਰ ਨੇ ਜ਼ਿਆਦਾ ਤੁਰਨ ਫਿਰਨ ਤੋਂ ਮਨਾ ਕੀਤਾ ਆ, ਤੁਸੀਂ ਘਰੇ ਬਹਿ ਕੇ ਰੈਸਟ ਕਰੋ। ਮਸਾਂ ਮਸਾਂ ਤੇ ਲੱਤ ਠੀਕ ਹੋਈ ਆ, ਐਵੇਂ ਵਾਧੂ ਦੀ ਕੋਈ ਗੱਲ ਵੱਧ ਜੂਗੀ।
ਮੰਮੀ, ਕੀ ਗੱਲ, ਤੁਹਾਨੂੰ ਕਾਹਲੀਆਂ ਕਿਉਂ ਪੈ ਰਹੀਆਂ? ਤੁਸੀਂ ਨਾਲ ਜਾਣਾ ਹੀ ਜਾਣਾ।
ਹਾਂ, ਮੈਂ ਨਾਲ ਇਸ ਕਰਕੇ ਜਾਣਾ ਚਾਹੁੰਦੀ ਆ, ਕਈ ਵਾਰ ਕੋਈ ਨਾ ਕੋਈ ਜਗ੍ਹਾ ਰਹਿ ਹੀ ਜਾਂਦੀ ਹੈ ਜਿੱਥੇ ਤੁਸੀਂ ਮੇਰੇ ਪੁੱਤ ਨੂੰ ਨਾ ਲੱਭੋ। ਲਵਪ੍ਰੀਤ, ਤੂੰ ਹੁਣ ਐ ਨਾ ਕਹੀਂ ਵੀ ਘਰ ਇਕੱਲਾ ਰਹਿ ਜਾਊਗਾ। ਜੈਸਮੀਨ ਨਾ ਸੋਨੀਆ ਦੇ ਘਰ ਬੈਠੀ ਆ, ਉਹਨੂੰ ਕਹਿ ਦਿੰਦੇ ਆ, ਉਹ ਘਰ ਦਾ ਧਿਆਨ ਰੱਖੂਗੀ। ਪਤਾ ਨਹੀਂ ਮੇਰਾ ਮਨ ਨਾ ਅੰਦਰੋਂ ਅੰਦਰ ਹੀ ਇਹ ਕਹਿ ਰਿਹਾ ਵੀ ਜੇ ਅਸੀਂ ਅੱਜ ਗੁਰੂ ਘਰ ਜਾਵਾਂਗੇ ਨਾ ਤਾਂ ਅਸੀਂ ਉੱਥੋਂ ਖਾਲੀ ਨਹੀਂ ਆਵਾਂਗੇ।
ਆਹੋ ਜੀ, ਮੰਮੀ ਦੀ ਗੱਲ ਨਾ ਸਹੀ ਆ। ਜੇ ਮੰਮੀ ਨਾਲ ਜਾਣਗੇ, ਮੰਮੀ ਨੂੰ ਤਸੱਲੀ ਤੇ ਹੋਊਗੀ, ਤੇ ਜੇ ਨਾ ਗਏ ਇਹਨਾਂ ਨੂੰ ਬੇਚੈਨੀ ਰਹਿਣੀ ਆ ਕਿ ਤੁਸੀਂ ਇੱਥੇ ਨਹੀਂ ਵੇਖਿਆ, ਇੱਥੇ ਨਹੀਂ ਵੇਖਿਆ ਹੋਣਾ ਤੇ ਉੱਥੇ ਨਹੀਂ ਵੇਖਿਆ ਹੋਣਾ।
ਚਲੋ ਮੰਮੀ, ਨਾਲ ਤਾਂ ਤੁਸੀਂ ਚੱਲ ਪਓ, ਪਰ ਇੱਕ ਗੱਲ ਸੁਣ ਲਿਓ ਮੇਰੀ, ਮੈਂ ਇੱਕ ਥਾਂ 'ਤੇ ਤੁਹਾਨੂੰ ਬਿਠਾ ਦੇਣਾ ਵਾ। ਜੇ ਤੁਸੀਂ ਕਹੋ ਕਿ ਮੈਂ ਇੱਧਰ ਨਾਲ ਜਾਣਾ ਅਤੇ ਉੱਧਰ ਨਾਲ ਜਾਣਾ, ਇਹ ਕੰਮ ਨਹੀਂ ਹੋਣਾ ਉੱਥੇ। ਹਾਂ, ਜਿੱਥੇ ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਉੱਥੇ ਸਾਰੇ ਪਾਸੇ ਲੱਭ ਆਊਂਗਾ ਜਾ ਕੇ।
ਸੱਚ ਦੱਸਾਂ, ਇਸ ਵਾਰ ਨਾ ਮੈਨੂੰ ਵੀ ਲੱਗਦਾ ਪਿਆ ਕਿ ਸਵਰਨਾ ਵੀਰਾ ਨਾ ਆਪਾਂ ਨੂੰ ਜ਼ਰੂਰ ਮਿਲੂਗਾ। ਇੱਕ ਸੌ ਇੱਕ ਪਰਸੈਂਟ ਆ ਕਿ ਪੱਕਾ ਮਿਲੂਗਾ, ਕਿਉਂਕਿ ਜਿਸ ਚੀਜ਼ਾਂ ਦੀ ਆਪਾਂ ਨੂੰ ਸ਼ਿਓਰਟੀ ਹੋ ਜਾਏ ਨਾ, ਤੇ ਉੱਥੇ ਤੇ ਫਿਰ ਰੱਬ ਵੀ ਨਾਲ ਹੀ ਖੜਦਾ।
ਰੱਬ ਨਾ ਬੰਦੇ ਦੇ ਨਾਲ ਖੜ੍ਹ ਕੇ ਕਾਜ ਸਾਰੇ ਪੂਰੇ ਕਰਾ ਦਿੰਦਾ, ਪਤਾ ਨਹੀਂ ਕਿਉਂ ਬਾਅਦ 'ਚ ਬੰਦੇ ਦਾ ਮਨ ਕਿਉਂ ਡੋਲ ਜਾਂਦਾ।
ਬੰਦੇ ਦਾ ਮਨ ਨਾ ਤਾਂ ਡੋਲ ਜਾਂਦਾ ਕਿ ਉਹ ਪਹਿਲੀ ਵਾਰੀ ਰੱਬ ਕੋਲੋਂ ਮੰਗੇ ਤੇ ਆਪਾਂ ਨੂੰ ਉਹ ਚੀਜ਼ ਨਾਲੋਂ ਦੀ ਨਾਲ ਹੀ ਮਿਲ ਜੇ।
ਜੇ ਬੰਦਾ ਪਹਿਲੀ ਵਾਰ ਚੀਜ਼ ਮੰਗੇ ਤੇ ਰੱਬ ਉਹਨੂੰ ਦੇ ਦੇਵੇ ਤਾਂ ਬੰਦਾ ਹੰਕਾਰੀ ਹੋ ਜਾਂਦਾ, ਤੇ ਜੇ ਰੱਬ ਚੀਜ਼ ਦੇ ਸਕਦਾ ਹੈ ਨਾ ਤਾਂ ਬੰਦੇ ਦਾ ਹੰਕਾਰ ਵੀ ਤੋੜ ਸਕਦਾ।
ਮੰਮੀ ਸੌਰੀ, ਮੈਂ ਗੱਲ ਕਹਿਣ ਲੱਗੀ ਆ ਤੇ ਤੁਹਾਨੂੰ ਲੱਗੂਗਾ ਕਿ ਮੈਂ ਤੁਹਾਨੂੰ ਕਹਿ ਰਹੀ ਆ, ਪਰ ਜਦੋਂ ਬੰਦੇ ਦਾ ਹੰਕਾਰ ਟੁੱਟਦਾ ਨਾ ਤੇ ਉਹ ਉਸੇ ਦਰ ਤੇ ਜਾਂਦਾ ਤੇ ਉੱਥੇ ਜਾ ਕੇ ਇਹੀ ਕਹਿੰਦਾ ਕਿ ਤੂੰ ਸਹੀ ਸੀ ਤੇ ਮੈਂ ਗਲਤ।
ਮੰਮੀ, ਜਿਹਨੇ ਇਹ ਦੁਨੀਆ ਬਣਾਈ ਆ ਨਾ, ਉਹਨਾਂ ਚਲਾਕੀਆਂ ਤੇ ਨਹੀਂ ਚੱਲਦੀਆਂ ਹੁੰਦੀਆਂ।
ਚਲੋ ਹੁਣ ਬੱਸ ਕਰ ਜੋ, ਐਵੇਂ ਮੰਮੀ ਨੂੰ ਗੱਲਾਂ ਸੁਣਾਈ ਜਾਂਦੇ ਹੋ। ਚਲੋ ਚੱਲੀਏ। ਚੱਲ ਏਕਮ ਉੱਠ, ਮੈਂ ਜਾ ਕੇ ਨਾ ਜੈਸਮੀਨ ਦੀਦੀ ਨੂੰ ਕਹਿ ਆਵਾਂ ਕਿ ਆਣ ਕੇ ਘਰ ਦਾ ਧਿਆਨ ਰੱਖ ਲਓ।
ਮੰਮੀ, ਇੰਨਾ ਟਾਈਮ ਨਹੀਂ ਸੋਚਣ ਤੇ ਲਾਈਦਾ, ਆਹ ਸ਼ਰਟ ਵਾਲੀ ਦੱਸ ਕੇ ਆਹ ਸ਼ਰਟ ਲਵਾਂ।
ਕੋਟ ਪੈਂਟ ਸਵਾਉਣ ਦਾ ਟਾਈਮ ਆ ਗਿਆ, ਤੂੰ ਕਿਹੜੀਆਂ ਸ਼ਰਟਾਂ ਪਸੰਦ ਕਰੀ ਜਾਂਦਾ?
ਉਹ ਠੰਡ ਆ ਗਈ ਨਾ, ਤਾਂ ਮੈਂ ਕਿਹਾ ਮੰਮੀ ਪੂਰੀਆਂ ਬਾਹਾਂ ਵਾਲੀਆਂ ਸ਼ਰਟਾਂ ਲੈਣੀਆਂ ਦੋ ਚਾਰ। ਹੁਣ ਤੁਹਾਨੂੰ ਪਤਾ ਕੱਪੜਾ ਮੈਂ ਮੰਮੀ ਦੀ ਪਸੰਦ ਦਾ ਪਾਉਂਦਾ। ਨਾਲੇ ਕੋਟ ਪੈਂਟ ਕਿੱਦਾਂ, ਸਮਝਿਆ ਨਹੀਂ?
ਗੱਲ ਤਾਂ ਮੈਂ ਕਰਨੀ ਸੀ ਨਾ ਤੇਰੇ ਵੱਡੇ ਭਰਾ ਦੇ ਨਾਲ, ਉੱਥੇ ਤੱਕ ਜਾਣ ਦੀ ਮੇਰੇ 'ਚ ਹਿੰਮਤ ਹੈ ਨਹੀਂ। ਮੈਂ ਤੈਨੂੰ ਗੱਲ ਦੱਸਦੀ ਆ ਤੇ ਮੰਮੀ ਤੁਸੀਂ ਵੀ ਧਿਆਨ ਨਾਲ ਸੁਣ ਲਓ।
ਗੱਲ ਦੱਸਣੀ ਹੈ ਨਾ ਭਾਈ, ਕੋਈ ਖੁਸ਼ੀ ਵਾਲੀ ਦੱਸੀ, ਐਵੇਂ ਨਾ ਕੋਈ ਦੁੱਖ ਵਾਲੀ ਗੱਲ ਦੱਸ ਦੇ।
ਗੱਲ ਇਹ ਹੈਗੀ ਕਿ ਕਿਰਨ ਆਪਣੀ ਨਾ ਮੁੰਡਾ ਪਸੰਦ ਕਰੀ ਬੈਠੀ ਆ ਤੇ ਮੁੰਡਾ ਵੀ ਕਿਰਨ ਨੂੰ ਪਸੰਦ ਕਰਦਾ। ਬਾਹਲੀਆਂ ਮੈਂ ਬੁਝਾਰਤਾਂ ਜਿਹੀਆਂ ਨਹੀਂ ਪਾਉਂਦੀ ਹੈਗੀ, ਗੱਲ ਸਿੱਧੀ ਸਿੱਧੀ ਦੱਸਦੀ ਪਈ ਆ।
ਹੈਂ, ਜਿਹੜੇ ਰਾਹ 'ਚ ਉਹਨੂੰ ਕੱਢ ਕੇ ਲਿਆਇਆ, ਉਹੀ ਰਾਹ ਤੇ ਉਹ ਫੇਰ ਤੁਰੀ ਫਿਰਦੀ ਏ। ਰਮਨ ਉੱਪਰ ਹੀ ਏ ਨਾ, ਮੈਂ ਰਮਨ ਨਾਲ ਗੱਲ ਕਰਦੀ ਆ ਜਰਾ, ਇਹ ਕੁੜੀ ਫੇਰ ਉਹੀ ਰਾਹ ਤੇ ਤੁਰੀ ਫਿਰਦੀ ਏ।
ਉਹ ਮੰਮੀ, ਬੈਠ ਤਾਂ ਜਾਓ, ਰੌਲਾ ਕਾਹਦੇ ਲਈ ਪਾਉਂਦੇ ਹੋ? ਉਹ ਇੱਥੇ ਹੈ ਨਹੀਂਗੇ, ਉਹ ਦਫ਼ਤਰ ਗਏ ਹੋਏ ਨੇਗੇ।
ਕੋਈ ਗੱਲ ਨਹੀਂ, ਮੈਂ ਨਾ ਰਮਨ ਨਾਲ ਜਾ ਕੇ ਦਫ਼ਤਰ ਗੱਲ ਕਰਕੇ ਆਨੀ ਆ ਵੀ ਐਡਾ ਔਖਾ ਤੈਨੂੰ ਭਰਾ ਉੱਥੋਂ ਕੱਢ ਕੇ ਲਿਆਏ ਨੇ, ਤੂੰ ਫੇਰ ਉਹੀ ਰਾਹਾਂ ਤੇ ਤੁਰੀ ਫਿਰਦੀ ਏ।
ਮੰਮੀ, ਪਹਿਲਾਂ ਵਾਲੀ ਤੇ ਹੁਣ ਵਾਲੀ ਸਿਚੁਏਸ਼ਨ 'ਚ ਬਹੁਤ ਜ਼ਿਆਦਾ ਫਰਕ ਆ। ਪਹਿਲਾਂ ਉਹਨੇ ਆਪਣੇ ਆਪ ਆਪਦੀ ਜ਼ਿੰਦਗੀ ਦਾ ਫੈਸਲਾ ਲਿਆ ਤੇ ਚੁੱਪ ਕਰਕੇ ਚਲੀ ਗਈ। ਨਾਲੇ ਪਵਨ, ਹੁਣ ਉਹ ਨਾ ਮੇਰੇ ਤੇ ਰਾਧਿਕਾ ਨਾਲ ਪੂਰੀ ਸਲਾਹ ਕਰਦੀ ਪਈ ਹੈਗੀ। ਉਹ ਕਹਿੰਦੀ ਜੇ ਤੁਹਾਨੂੰ ਸਾਰਿਆਂ ਨੂੰ ਮੁੰਡਾ ਪਸੰਦ ਹੋਇਆ ਫਿਰ ਤਾਂ ਮੈਂ ਜਾਊਂਗੀ, ਜੇ ਤੁਹਾਨੂੰ ਨਹੀਂ ਪਸੰਦ ਹੋਇਆ ਤਾਂ ਮੈਂ ਜਵਾਬ ਦੇ ਦੂੰਗੀ। ਨਾਲੇ ਆਪਾਂ ਵੀ ਤਾਂ ਮੁੰਡਾ ਲੱਭਣਾ ਸੀ ਨਾ, ਉਹਦੀ ਵੀ ਜਾਂਚ ਪੜਤਾਲ ਕਰਨੀ ਸੀ, ਚੰਗੀ ਤਰ੍ਹਾਂ ਤਸੱਲੀ ਕਰਨੀ ਸੀ। ਹੁਣ ਜੇ ਉਹਨੇ ਲੱਭਿਆ ਤਾਂ ਉਹਦੀ ਜਾਂਚ ਪੜਤਾਲ ਕਰ ਲੈਂਦੇ ਆ। ਸਾਰੀ ਤਸੱਲੀ ਕਰਕੇ ਜੇ ਆਪਾਂ ਨੂੰ ਮੁੰਡਾ ਫਵਿਆ ਤਾਂ ਕਰ ਦਾਂਗੇ ਰਿਸ਼ਤਾ ਤੇ ਨਹੀਂ ਰਹਿਣ ਦਾਂਗੇ। ਨਾਲੇ ਮੰਮੀ, ਆਪਾਂ ਕੁੜੀ ਨੂੰ ਨਾ ਤਾਂ ਬੋਲੀਏ ਕਿ ਉਹਨੇ ਆਪਣੀ ਜ਼ਿੰਦਗੀ ਦਾ ਫੈਸਲਾ ਲਿਆ, ਚੱਕਿਆ ਬੈਗ ਤੇ ਚੱਲ ਗਈ, ਪਰ ਇਸ ਵਾਰੀ ਨਾ ਉਹ ਆਪਣੇ ਪੂਰੇ ਕਹਿਣੇ ਦੇ ਵਿੱਚ ਆ। ਤੇਰੇ ਨਾਲ ਮੈਂ ਤਾਂ ਗੱਲ ਕੀਤੀ ਹੈ ਕਿ ਤੂੰ ਜਾ ਕੇ ਮੁੰਡੇ ਦੀ ਜਾਂਚ ਪੜਤਾਲ ਕਰ ਲਈ, ਜੇ ਤੈਨੂੰ ਚੰਗਾ ਲੱਗਿਆ ਫਿਰ ਤਾਂ ਆਪਣੇ ਭਰਾ ਨਾਲ ਗੱਲ ਕਰੀ, ਨਹੀਂ ਤਾਂ ਫਿਰ ਇਸ ਗੱਲ ਤੇ ਆਪਾਂ ਉੱਥੇ ਹੀ ਮਿੱਟੀ ਪਾ ਦਾਂਗੇ।
ਭਾਬੀ, ਮੁੰਡੇ ਦੀ ਤਾਂ ਸਾਰੀ ਜਾਂਚ ਪੜਤਾਲ ਕਰ ਲਾਂਗੇ, ਪਰ ਗੱਲ ਇਹ ਹੈ ਕਿ ਪਹਿਲਾਂ ਵੀ ਮੰਮੀ ਕਿਰਨ ਨੇ ਲਵ ਮੈਰਿਜ ਕੀਤੀ ਹੈ, ਫਿਰ ਦੁਬਾਰਾ ਉਹੀ ਚੱਕਰਾਂ 'ਚ ਪੈਂਦੀ ਪਈ ਹੈ। ਆਂਢ ਗੁਆਂਢ ਕੀ ਕਹੂਗਾ, ਮਹੱਲੇ ਵਾਲੇ ਕੀ ਕਹਿਣਗੇ ਜਾਂ ਆਪਣੇ ਰਿਸ਼ਤੇਦਾਰ ਕੀ ਕਹਿਣਗੇ ਵੀ ਇਹ ਉਹੀ ਰਾਹ ਤੇ ਫੇਰ ਤੁਰਦੀ ਫਿਰਦੀ ਹੈ। ਮੇਰੀ ਗੱਲ ਸੁਣੋ, ਮੈਂ ਇਹਦੇ ਆਹ ਵਾਲੇ ਫੈਸਲੇ ਦੇ ਹੱਕ 'ਚ ਨਹੀਂ ਹੈਗਾ। ਕਿਰਨ ਨੂੰ ਸਮਝਾਓ, ਉਹਨੂੰ ਕਹ ਜਿੱਦਾਂ ਰਹੀ ਜਾਂਦੀ ਹੈ ਸੋਹਣਾ ਰਹਿ, ਜਦੋਂ ਸਾਨੂੰ ਸਾਡੀ ਪਸੰਦ ਦਾ ਮੁੰਡਾ ਮਿਲੂਗਾ ਆਪਾਂ ਤੈਨੂੰ ਤੋਰ ਦਾਂਗੇ।
ਜਦੋਂ ਆਪਾਂ ਨੂੰ ਆਪਣੀ ਪਸੰਦ ਦਾ ਮੁੰਡਾ ਮਿਲਿਆ, ਉਦੋਂ ਵੀ ਤਾਂ ਆਪਾਂ ਕਿਰਨ ਨੂੰ ਤੋਰਨਾ ਹੀ ਆ ਨਾ। ਜਦ ਉਹਨੇ ਮੁੰਡਾ ਪਸੰਦ ਕਰਿਆ ਜਿਹੜਾ ਕਿ ਉਹਦੀਆਂ ਕੁੜੀਆਂ ਨੂੰ ਤੇ ਉਹਨੂੰ ਰੱਖਣ ਨੂੰ ਤਿਆਰ ਆ, ਤੇ ਆਪਾਂ ਨੂੰ ਭੇਜਣ 'ਚ ਹਰਜ ਹੀ ਕੀ ਆ? ਨਾਲੇ ਕਿਹੜੇ ਲੋਕਾਂ ਦੀਆਂ ਗੱਲਾਂ ਕਰਦਾ ਪਿਆ? ਉਹ ਲੋਕਾਂ ਦੀਆਂ ਜਿਨ੍ਹਾਂ ਨੇ ਨਾ ਤਾਂ ਉਹਨੂੰ ਕੁੜੀ ਨੂੰ ਪਹਿਲਾਂ ਜੀਣ ਦਿੱਤਾ ਤੇ ਨਾ ਹੁਣ ਜੀਣ ਦਿੰਦੇ ਪਏ ਆ। ਨਾਲੇ ਮਹੱਲੇ ਵਾਲਿਆਂ ਦੇ ਜੇ ਮੂੰਹ ਬੰਦ ਨੇ ਨਾ, ਤੇਰੇ ਭਰਾ ਕਰਕੇ ਬੰਦ ਨੇ। ਉਹਨੇ ਪੂਰਾ ਰੋਬ ਰੱਖਿਆ ਹੋਇਆ। ਉਹਨੇ ਲੋਕਾਂ ਨੂੰ ਕਿਹਾ ਕਿ ਅਸੀਂ ਆਪਦੇ ਘਰ ਦੇ ਵਿੱਚ ਜੋ ਮਰਜ਼ੀ ਕਰੀਏ, ਤੁਸੀਂ ਕੀ ਲੈਣਾ? ਨਾਲੇ ਮੰਮੀ, ਤੁਸੀਂ ਵੀ ਤਾਂ ਇਹੀ ਚਾਹੁੰਦੇ ਹੋ ਨਾ ਕਿ ਤੁਹਾਡੇ ਦੋਨੇ ਮੁੰਡੇ ਆਪਦੇ ਘਰ ਵਿੱਚ ਸਹੀ ਰਹਿਣ ਤੇ ਕੁੜੀ ਆਪਣੇ ਘਰ ਵਿੱਚ ਸਹੀ ਰਵੇ। ਜਦ ਆਪਾਂ ਨੂੰ ਰਿਸ਼ਤਾ ਮਿਲਦਾ ਪਿਆ ਤਾਂ ਗੱਲ ਕਰਨ ਦੇ ਵਿੱਚ ਹਰਜ ਹੀ ਕੀ ਆ? ਨਹੀਂ ਸਹੀ ਲੱਗਿਆ ਤਾਂ ਆਪਾਂ ਰਹਿਣ ਦਾਂਗੇ।
ਮੁੰਡਾ ਮੈਨੂੰ ਦੱਸ ਵੀ ਕੌਣ ਹੈ ਤੇ ਕਿੱਥੇ ਰਹਿੰਦਾ ਹੈ ਤੇ ਐਨੇ ਕਿਵੇਂ ਪਸੰਦ ਕੀਤਾ ਹੈ?
ਪਵਨ, ਆਪਣੇ ਆਫਿਸ ਦੇ ਵਿੱਚ ਕੋਈ ਮੁੰਡਾ ਆਉਂਦਾ ਗਾ ਫਰਦਾ ਫੜਾਉਣ?
ਹਾਂ, ਉਹ ਸਰਦਾਰ ਜਿਹਾ ਮੁੰਡਾ ਆਂਦਾ ਮਣੀ। ਕੀ ਹੋ ਗਿਆ?
ਉਹੀ ਆ ਜਿਹਦੇ ਨਾਲ ਗੱਲ ਚੱਲਦੀ ਪਈ ਆ।
ਉਹ ਫਰਦਾਂ ਵਾਲੇ ਮੁੰਡੇ ਨਾਲ ਸਾਰਾ ਦਿਨ ਧੁੱਪੇ ਘੁੰਮ ਘੁੰਮ ਕੇ ਇੱਧਰ ਉੱਧਰ ਆਫਿਸਾਂ 'ਚ ਧੱਕੇ ਖਾਣਾ, ਉਹ ਮੁੰਡਾ ਪਸੰਦ ਆਇਆ ਇਹਨੂੰ?
ਉਹ ਧੱਕੇ ਨਾ ਜਾਣੀ, ਉਹ ਹੁਣ ਪਟਵਾਰੀ ਬਣਨ ਵਾਲਾ। ਕੁੜੀ ਆਪਣੀ ਪ੍ਰਾਪਰਟੀ ਡੀਲਰ ਹੈਗੀ ਉਹ ਆ, ਵਧੀਆ ਇਹਨਾਂ ਦੀ ਜ਼ਿੰਦਗੀ ਸਵਰ ਜੂ ਦੋਨਾਂ ਦੀ। ਨਾਲੇ ਨਾ ਪੇਪਰ ਉਹਨੇ ਦੇ ਦਿੱਤਾ, ਥੋੜੇ ਦਿਨਾਂ ਤੱਕ ਉਹਦਾ ਰਿਜ਼ਲਟ ਆਉਣ ਵਾਲਾ। ਤੈਨੂੰ ਪਤਾ ਹੀ ਆ ਪਟਵਾਰੀ ਦੀ ਕੀ ਵੈਲਿਊ ਹੁੰਦੀ ਆ। ਨਾਲੇ ਮੰਮੀ, ਜੇ ਆਪਣੀ ਕੁੜੀ ਨੇ ਮੁੰਡਾ ਮਾੜਾ ਧੀੜਾ ਲੱਭਿਆ ਹੁੰਦਾ ਜਾਂ ਸ਼ਰਾਬੀ ਕਬਾਬੀ ਲੱਭਿਆ ਹੁੰਦਾ, ਫੇਰ ਤਾਂ ਆਪਾਂ ਕਹਿੰਦੇ ਕੁੜੀ ਨੇ ਮੁੰਡਾ ਵਧੀਆ ਲੱਭਿਆ। ਇਹ ਗੱਲ ਨਹੀਂ ਹੈਗੀ ਕਿ ਉਹ ਪਟਵਾਰੀ ਬਣਨ ਵਾਲਾ। ਮੁੰਡਾ ਆਪਣੀ ਕੁੜੀ ਦੀ ਇੱਜ਼ਤ ਬਹੁਤ ਕਰਦਾ।
ਉਹ ਤਾਂ ਚਲੋ ਠੀਕ ਹੈ ਭਾਬੀ, ਜੋ ਵੀ ਕਿਰਨ ਨੇ ਆਪਣੀ ਲਾਈਫ ਦਾ ਡਿਸੀਜਨ ਲਿਆ ਉਹਦਾ ਹੱਕ ਵੀ ਬਣਦਾ, ਉਹਨੇ ਲੈ ਵੀ ਲਿਆ, ਕੋਈ ਇਸ਼ੂ ਨਹੀਂ। ਪਰ ਗੱਲ ਇਹ ਹੈ, ਆਪਣਾ ਸਾਰਿਆਂ ਦਾ ਕਰਤਾ ਧਰਤਾ ਹੈਗਾ ਰਮਨ ਭਾਜੀ। ਹੁਣ ਉਸ ਭਰਾ ਨੂੰ ਆਹ ਗੱਲ ਕਿੱਦਾਂ ਦੱਸਣੀ ਹੈ, ਮੈਨੂੰ ਇਹ ਦੱਸੋ। ਮੈਂ ਗੱਲ ਦੱਸਣੀ ਕੋਈ ਨਹੀਂ, ਕਿਉਂਕਿ ਮੈਂ ਪਹਿਲਾਂ ਹੀ ਪੁਰਾਣੇ ਮੁੱਦੇ ਚੋਂ ਨਿਕਲਿਆ, ਨਵਾਂ ਮੁੱਦਾ ਮੈਂ ਕ੍ਰੀਏਟ ਕਰਨਾ ਕੋਈ ਨਹੀਂ। ਮੰਮੀ ਨੇ ਦੱਸਣਾ ਨਹੀਂ, ਕਿਉਂਕਿ ਮੰਮੀ ਨੂੰ ਤੁਹਾਨੂੰ ਪਤਾ ਭਾਜੀ ਫਿਰ ਗੁੱਸੇ ਨਾਲ ਕਿੱਦਾਂ ਬੋਲਦੇ ਨੇ। ਜੇ ਤੁਸੀਂ ਦੱਸੀ ਤਾਂ ਭਾਈ ਦੇ ਹੱਥ ਨਹੀਂ ਰੁਕਣੇ, ਆਪਣੇ ਵਾਲੀ ਮੈਂ ਅੱਗੇ ਕਰਨੀ ਨਹੀਂ, ਤੇ ਕਿਰਨ ਇਹ ਗੱਲ ਕਰ ਨਹੀਂ ਸਕਦੀ। ਤਾਂ ਫਿਰ ਜਾਂ ਤਾਂ ਸਾਰੇ ਇਕੱਠੇ ਹੋ ਜਾਓ ਜਾਂ ਭੱਜ ਲਓ।
ਉਹਦਾ ਤਾਂ ਤੂੰ ਬੜਾ ਰੌਲਾ ਪਾਉਣਾ ਕਿ ਮੈਂ ਮੇਰੀ ਭੈਣ ਲਈ ਆਹ ਕਰ ਦੂੰ ਤੇ ਆਹ ਕਰ ਦੂੰਗਾ, ਤੇ ਹੁਣ ਤੈਥੋਂ ਇੱਕ ਗੱਲ ਨਹੀਂ ਕਰੀ ਜਾਂਦੀ। ਜਾ ਮੇਰਾ ਸ਼ੇਰ, ਜਾ ਕੇ ਨਾ ਆਪਣੇ ਭਰਾ ਦੇ ਨਾਲ ਗੱਲ ਕਰਕੇ ਆ।
ਭਾਬੀ, ਚੋਪੜੇ ਵਾਲਾ ਮੁੱਦਾ ਨਾ ਹਾਲੇ ਪ੍ਰੋਪਰ ਖਤਮ ਨਹੀਂ ਹੋਇਆ ਤੇ ਤੁਸੀਂ ਨਵਾਂ ਮੁੱਦਾ ਕ੍ਰੀਏਟ ਕਰਨ ਨੂੰ ਕਹਿ ਰਹੇ ਹੋ। ਮੇਰੀ ਗੱਲ ਸੁਣੋ, ਦੋ ਤਿੰਨ ਦਿਨ ਦੋ, ਮੈਂ ਵੀਰੇ ਦਾ ਪਹਿਲਾਂ ਮੂਡ ਦੇਖੂੰਗਾ। ਜਦੋਂ ਵੀਰਾ ਐ ਫਰੈਸ਼ ਮੂਡ 'ਚ, ਹੈਪੀ ਮੂਡ 'ਚ ਹੋਇਆ ਨਾ, ਫਿਰ ਗੱਲ ਕਰੂੰਗਾ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੇ ਹਿਸਾਬ ਨਾਲ ਵੀਰੇ ਨੇ ਚੋਪੜਾ ਚੋਪੜਤਾ ਨਾ, ਉਹਦਾ ਗੁੱਸਾ ਮੇਰੇ ਤੇ ਵੀ ਲਾਹ ਦੇਣਾ ਤੇ ਕਿਰਨ ਵਾਲੇ ਮੁੱਦੇ ਦਾ ਵੀ ਗੁੱਸਾ ਮੇਰੇ ਤੇ ਹੀ ਲਾਹਣਾ, ਕਿਉਂਕਿ ਘਰ ਦਾ ਛੋਟਾ, ਹਰ ਪਾਸਿਓਂ ਪਿਆਰ ਵੀ ਮਿਲਦਾ ਤੇ ਘਸੁੰਨ ਵੀ।
ਨਾ ਤੂੰ ਨਹੀਂ ਹੈਗਾ ਕਿਰਨ ਦਾ ਭਰਾ ਭਰੂ। ਭੈਣ ਪਿੱਛੇ ਇੱਕ ਅੱਖ ਹੀ ਨੀਲੀ ਕਰਾਉਣੀ ਆ, ਕਰਾ ਲਾ। ਕਿਹੜਾ ਕੋਈ ਬਾਹਰਲਾ ਕਰ ਰਿਹਾ, ਤੇਰਾ ਭਰਾ ਹੀ ਤਾਂ ਕਰ ਰਿਹਾ।
ਅੱਛਾ, ਪਤਾ ਹੈ ਤੈਨੂੰ ਵੀ ਭਰਾ ਨਾਲ ਗੱਲ ਕਰੇਗਾ ਤੇ ਮੁੰਡੇ ਦੀ ਅੱਖ ਨੀਲੀ ਕਰੇਗਾ। ਤੂੰ ਅੱਗੇ ਹੋ ਜਾ, ਆਪਣੀ ਕਰਾ ਲੈ।
ਉਹ ਕੋਈ ਗੱਲ ਨਹੀਂ ਮੰਮੀ, ਮੈਂ ਤੇ ਰਾਧਿਕਾ ਜਾ ਕੇ ਗੱਲ ਕਰੇ ਆਉਨੇ ਆ। ਜਾਂ ਤਾਂ ਗੱਲ ਬਣ ਜੂਗੀ ਜਾਂ ਫਿਰ ਦੋਨਾਂ ਦੀਆਂ ਅੱਖਾਂ ਨੀਲੀਆਂ ਹੋਣਗੀਆਂ।
ਉਹ ਨਾ ਨਾ ਭਾਬੀ, ਮੈਂ ਆਪੇ ਗੱਲ ਕਰਦਾ ਵੀਰੇ ਨਾਲ। ਤੈਂ ਤਾਂ ਮੁੱਕਾ ਜਰ ਲੈਣਾ, ਮੇਰੇ ਵਾਲੀ ਤੋਂ ਜਰਿਆ ਵੀ ਨਹੀਂ ਜਾਣਾ। ਮੈਂ ਕਰਦਾ ਵੀਰੇ ਨਾਲ ਗੱਲ, ਅੱਜ ਹੀ ਕਰਾਂਗਾ। ਵੀਰੇ ਦਾ ਮੂਡ ਜਿੱਦਾਂ ਦਾ ਮਰਜ਼ੀ ਹੋਵੇ, ਮੈਂ ਮੰਮੀ ਗੱਲ ਕਰ ਦੇਣੀ ਹੈ। ਜਾਂ ਤਾਂ ਫਿਰ ਸ਼ਾਮ ਨੂੰ ਲੱਡੂ ਲੈ ਕੇ ਆ ਜਾਊਂਗਾ ਜਾਂ ਦੋਨੋਂ ਅੱਖਾਂ ਨੀਲੀਆਂ ਕਰਾ ਕੇ ਆ ਜਾਊਂਗਾ।
ਚੱਲ ਠੀਕ ਆ ਫਿਰ, ਦੁੜਕੀ ਮਾਰ। ਅੱਜ ਪੁੱਤ ਆਫਿਸ ਦੇ ਵਿੱਚ ਬਹਿ ਕੇ ਗੱਲ ਕਰਕੇ ਆਈ। ਜੇ ਗੱਲ ਨਾ ਨਾ ਬਣੀ, ਘਰ ਦੇ ਵਿੱਚ ਨਾ ਆਈ, ਉੱਥੇ ਹੀ ਜਾ ਕੇ ਸੌਂ ਜੀ ਤੇ ਨਾਲੇ ਬਾਹਰੋਂ ਹੀ ਰੋਟੀਆਂ ਖਾਈ।
ਪਰ ਦੀਪ, ਤੂੰ ਮੁੰਡਾ ਦੇਖਿਆ ਨਾ, ਕੋਈ ਰਿਸਕ ਵਾਲਾ ਕੰਮ ਤਾਂ ਨਹੀਂ ਹੈਗਾ?
ਉਹ ਸਾਰਾ ਕੁਝ ਠੀਕ ਆ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਵੈਸੇ ਨਾ ਕਮਾਲ ਹੋ ਗਈ ਆ, ਮੈਂ ਗੁਰੂ ਘਰ ਅੰਦਰ, ਦਰਬਾਰ ਸਾਹਿਬ ਦੇ ਅੰਦਰ, ਸਰੋਵਰ ਘਰ, ਲੰਗਰ ਹਾਲ ਸਾਰੇ ਪਾਸੇ ਦੇਖ ਲਿਆ, ਸਵਰਨਾ ਵੀਰਾ ਕਿਤੇ ਨਹੀਂ ਲੱਭਿਆ।
ਮੇਰਾ ਬਾਬਾ ਨਾਨਕ ਮੈਨੂੰ ਏਦਾਂ ਖਾਲੀ ਨਹੀਂ ਮੋੜ ਸਕਦਾ। ਜੇ ਉਹਨੇ ਮੇਰੇ ਅੰਦਰ ਆਸ ਜਗਾਈ ਹੈ ਨਾ, ਤਾਂ ਉਹ ਮੈਨੂੰ ਜ਼ਰੂਰ ਸਵਰਨੇ ਨਾਲ ਮਿਲਾਊਗਾ। ਮੈਨੂੰ ਤਾਂ ਪੂਰੀ ਆਸ ਹੈ ਕਿ ਕੋਈ ਨਾ ਕੋਈ ਜਗ੍ਹਾ ਐਸੀ ਜ਼ਰੂਰ ਹੈ ਜਿਹੜੀ ਆਪਾਂ ਨਹੀਂ ਲੱਭੀ।
ਸਾਰੇ ਪਾਸੇ ਲੱਭ ਲਿਆ ਸੀ, ਗੁਰੂ ਘਰ ਸਾਰੇ ਪਾਸੇ ਲੱਭ ਲਿਆ। ਮੈਂ ਕਹਿੰਦਾ ਮਾਰਕੀਟ ਨਾ ਪਤਾ ਕਰੀਏ ਆਪਾਂ ਸਾਰੇ ਪਾਸੇ।
ਮੈਂ ਵੀ ਇਹੀ ਕਹਿਣੀ ਪਈ ਆ, ਆਪਾਂ ਨਾ ਇੱਕ ਵਾਰੀ ਮਾਰਕੀਟ 'ਚ ਦੇਖ ਲੈਂਦੇ ਆ। ਮਾਰਕੀਟ 'ਚ ਦੇਖਣ ਤੋਂ ਬਾਅਦ ਆ ਪਾਰਕਿੰਗ ਵੀ ਹੈਗੀ ਆ, ਆਪਾਂ ਪਾਰਕਿੰਗ 'ਚ ਵੀ ਨਿਗਾਹ ਮਾਰ ਲੈਂਦੇ ਆ।
ਲਵਪ੍ਰੀਤ, ਅਸੀਂ ਜਦੋਂ ਵੀ ਆਉਂਦੇ ਸੀ ਉਹ ਆਈਸਕ੍ਰੀਮ ਜ਼ਰੂਰ ਖਾਂਦਾ ਸੀਗਾ। ਮੈਂ ਕਿਹਾ ਇੱਥੇ ਨਾ ਦੇਖੀ ਉਹਨੂੰ।
ਯਾਰ ਮਾਰਕੀਟ 'ਚ ਸਹੀ, ਇੱਥੇ ਉੱਥੇ ਕਿਤੇ ਤੇ ਮਿਲੇ, ਮਿਲੇ ਤੇ ਸਹੀ। ਜੇ ਅੰਦਰ ਕਿਸੇ ਨੂੰ ਫੋਟੋ ਦਿਖਾਈ ਆ, ਉਹ ਕਹਿੰਦੇ ਅਸੀਂ ਇਹੋ ਜਿਹਾ ਬੰਦਾ ਹੀ ਨਹੀਂ ਕਿਤੇ ਦੇਖਿਆ।
ਦਮਾ ਪਾਪੜ, ਦਮਾ ਪਾਪੜ।